Dear students, I am Doctor Sukhwinder Singh, Assistant Professor Punjabi, Chandigarh Law College, Chanjedi. This video is for basic Punjabi students. ਅ, ਪਿਆਰੇ ਬੱਚਿਓ, ਸਾਡੀ ਅੱਜ ਦੀ ਵੀਡੀਓ ਦਾ ਟੌਪਿਕ ਹੈ ਪੰਜਾਬੀ ਵਾਕ। ਇਸ ਤੋਂ ਪਹਿਲਾਂ, ਪਿਆਰੇ ਬੱਚਿਓ, ਅਸੀਂ ਪੰਜਾਬੀ ਸ਼ਬਦ ਬਣਤਰਾਂ ਤੇ ਪੰਜ ਵੀਡੀਓਜ਼ ਜਿਹੜੀਆਂ ਬਣਾ ਚੁੱਕੇ ਹਾਂ ਸੈਕੰਡ ਯੂਨਿਟ ਦੇ ਵਿੱਚ, ਸਿਲੇਬਸ ਜਿਹੜਾ ਤੁਹਾਨੂੰ ਪੇਪਰਾਂ ਦੇ ਵਿੱਚ ਲੱਗਿਆ ਹੋਇਆ। ਤੇ ਅੱਜ ਦੀ ਵੀਡੀਓ ਵਾਕ ਪੰਜਾਬੀ ਦੀਆਂ ਵਿਆਕਰਨਿਕ ਇਕਾਈਆਂ ਨਾਲ ਸੰਬੰਧਿਤ ਹੈ, ਜਿਸ ਦੇ ਵਿੱਚੋਂ ਸਭ ਤੋਂ ਵੱਡੀ ਜਿਹੜੀ ਵਿਆਕਰਨਿਕ ਸ਼੍ਰੇਣੀ ਹੈ ਵਾਕ, ਉਸ ਦੇ ਬਾਰੇ ਅਸੀਂ ਅੱਜ ਗੱਲਬਾਤ ਕਰਾਂਗੇ। ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਸਾਡੇ ਇਸ ਚੈਨਲ ਤੇ ਨਵੇਂ ਹੋ ਜਾਂ ਤੁਸੀਂ ਹਾਲੇ ਤੱਕ ਇਸ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਓ, ਤਾਂ ਕਿ ਤੁਹਾਡੇ ਸਿਲੇਬਸ ਨਾਲ ਸੰਬੰਧਿਤ ਆਉਣ ਵਾਲੀਆਂ ਮਹੱਤਵਪੂਰਨ ਵੀਡੀਓਜ਼ ਦੇ ਨਾਲ ਤੁਸੀਂ ਜੁੜ ਸਕੋ। ਵੀਡੀਓ ਸ਼ੁਰੂ ਕਰਦੇ ਹਾਂ। ਵਾਕ ਵਿਆਕਰਨਿਕ ਸ਼੍ਰੇਣੀ। ਸਭ ਤੋਂ ਪਹਿਲਾਂ ਬੱਚਿਓ, ਡੈਫੀਨੇਸ਼ਨ ਕਰਾਂਗੇ। ਡੈਫੀਨੇਸ਼ਨ ਪੰਜਾਬੀ ਚ ਪਰਿਭਾਸ਼ਾ। ਵਾਕ ਭਾਸ਼ਾ ਦੀ ਵੱਡੀ ਤੋਂ ਵੱਡੀ ਵਿਆਕਰਨਿਕ ਇਕਾਈ ਹੈ। ਇਸ ਨੂੰ ਆਪਾਂ ਵੱਡੀ ਤੋਂ ਵੱਡੀ ਵਿਆਕਰਨਿਕ ਇਕਾਈ ਵੀ ਕਹਿ ਸਕਦੇ ਹਾਂ ਜਾਂ ਫਿਰ ਸਭ ਤੋਂ ਵੱਡੀ ਜਿਹੜੀ ਉਹ ਵਿਆਕਰਨਿਕ ਇਕਾਈ ਵੀ ਕਹਿ ਸਕਦੇ ਹਾਂ, ਠੀਕ ਹੈ। ਵਾਕ ਭਾਸ਼ਾ ਦੀ ਜਾਂ ਕਿਸੇ ਵੀ ਭਾਸ਼ਾ ਦੀ ਵੱਡੀ ਤੋਂ ਵੱਡੀ ਜਿਹੜੀ ਵਿਆਕਰਨਿਕ ਇਕਾਈ ਹੈ, ਉਹ ਵਾਕ ਹੁੰਦੀ ਹੈ, ਭਾਵ ਸੈਂਟੈਂਸ। ਵਿਆਕਰਨਿਕ ਇਕਾਈ ਭਾਵ ਗ੍ਰਾਮੈਟੀਕਲ ਯੂਨਿਟ। ਧੁਨੀਆਂ ਤੋਂ ਸ਼ਬਦ ਬਣਦੇ ਹਨ ਅਤੇ ਸ਼ਬਦਾਂ ਤੋਂ ਵਾਕ। ਪਿਆਰੇ ਬੱਚਿਓ, ਜਿਵੇਂ ਅਸੀਂ ਪਹਿਲਾਂ ਹੀ ਕੀਤਾ ਹੋਇਆ ਹੈ ਕਿ ਕਿਸੇ ਵੀ ਭਾਸ਼ਾ ਦੀ ਸਭ ਤੋਂ ਛੋਟੀ ਜਿਹੜੀ ਇਕਾਈ ਹੁੰਦੀ ਹੈ, ਉਹ ਧੁਨੀ ਹੁੰਦੀ ਹੈ। ਧੁਨੀ ਮੀਨਸ ਸਾਊਂਡ। ਜਿਹੜੀ ਆਪਣੇ ਮੂੰਹ ਦੇ ਵਿੱਚੋਂ ਆਵਾਜ਼ ਨਿਕਲਦੀ ਹੈ, ਉਸ ਨੂੰ ਆਪਾਂ ਧੁਨੀ ਬੋਲਦੇ ਹਾਂ, ਭਾਵ ਰਿਟਨ ਫਾਰਮ 'ਚ ਜਿਹੜੀ ਨਹੀਂ ਹੁੰਦੀ ਹੈਗੀ। ਜਦੋਂ ਧੁਨੀ ਰਿਟਨ ਫਾਰਮ ਦੇ ਵਿੱਚ ਆ ਜਾਂਦੀ ਹੈ, ਫਿਰ ਉਹ ਅੱਖਰ ਬਣ ਜਾਂਦੀ ਹੈ। ਅੱਖਰਾਂ ਤੋਂ ਕੀ ਬਣਦੇ ਨੇ? ਸ਼ਬਦ ਬਣਦੇ ਨੇ। ਤੇ ਸ਼ਬਦਾਂ ਨੂੰ ਜੋੜ ਕੇ ਅੱਗੇ ਕੀ ਬਣਦੇ ਨੇ? ਵਾਕ ਬਣਦੇ ਨੇ। ਵਾਕ ਭਾਸ਼ਾ ਦੀ ਸਭ ਤੋਂ ਵੱਡੀ ਜਿਹੜੀ ਇਕਾਈ ਹੁੰਦੀ ਹੈ। ਵਾਕ ਸ਼ਬਦਾਂ ਦੇ ਉਸ ਸਮੂਹ ਨੂੰ ਆਖਦੇ ਹਨ ਜਿਸ ਤੋਂ ਗੱਲ ਪੂਰੀ ਤਰ੍ਹਾਂ ਸਮਝ ਆ ਜਾਵੇ ਅਤੇ ਉਸ ਦਾ ਕੋਈ ਅਰਥ ਨਿਕਲਦਾ ਹੋਵੇ। ਵਾਕ ਸ਼ਬਦਾਂ ਦੇ ਉਸ ਸਮੂਹ, ਭਾਵ ਸ਼ਬਦਾਂ ਦਾ ਉਹ ਇਕੱਠ ਜਾਂ ਗਰੁੱਪ ਜਿਸ ਨੂੰ ਕਹਿ ਦਿੰਦੇ ਆ, ਠੀਕ ਹੈ, ਹੁੰਦਾ ਹੈ ਜਿਸ ਤੋਂ ਗੱਲ ਪੂਰੀ ਤਰ੍ਹਾਂ ਸਮਝ ਆ ਜਾਵੇ। ਭਾਵ ਕੋਈ ਬੰਦਾ ਕੋਈ ਵਾਕ, ਸੈਂਟੈਂਸ ਬੋਲ ਰਿਹਾ, ਠੀਕ ਹੈ, ਜਿਸ ਤੋਂ ਗੱਲ ਪੂਰੀ ਤਰ੍ਹਾਂ ਸਮਝ ਆ ਜਾਵੇ ਵੀ ਬੰਦਾ ਕਹਿਣਾ ਕੀ ਚਾਹ ਰਿਹਾ ਹੈ, ਠੀਕ ਹੈ, ਉਸ ਨੂੰ ਆਪਾਂ ਵਾਕ ਬੋਲਦੇ ਹਾਂ। ਤੇ ਉਸ ਦਾ ਕੋਈ ਨਾ ਕੋਈ ਮੀਨਿੰਗ ਨਿਕਲਦਾ ਹੋਵੇ, ਭਾਵ ਅਰਥ ਹੋਵੇ ਉਸ ਦਾ ਕੋਈ ਨਾ ਕੋਈ। ਵਾਕ ਦੇ ਅੰਤ ਤੇ ਪੂਰਨ ਵਿਸ਼ਰਾਮ ਚਿੰਨ੍ਹ ਆਉਂਦਾ ਹੈ। ਪੂਰਨ ਵਿਸ਼ਰਾਮ ਚਿੰਨ੍ਹ ਜਿਹੜਾ ਹੁੰਦਾ ਹੈ, ਉਹ ਪੰਜਾਬੀ ਦੇ ਵਿੱਚ ਜਿਵੇਂ ਡੰਡੀ ਵਰਤਿਆ ਜਾਂਦਾ ਹੈ। ਇਸੇ ਤਰ੍ਹਾਂ ਜੇਕਰ ਪ੍ਰਸ਼ਨਵਾਚਕ ਵਾਕ ਨੇ ਤਾਂ ਉਹਨਾਂ ਦੇ ਵਿੱਚ ਪ੍ਰਸ਼ਨ ਚਿੰਨ੍ਹ ਵਰਤਿਆ ਜਾਏਗਾ, ਜੇਕਰ ਵਿਸਮਿਕ ਵਾਕ ਨੇ ਤਾਂ ਉਹਨਾਂ ਦੇ ਪਿੱਛੇ ਵਿਸਮਿਕ ਚਿੰਨ੍ਹ ਵਰਤਿਆ ਜਾਏਗਾ। ਵਾਕ ਦੇ ਅੰਤ ਤੇ ਪੂਰਨ ਵਿਸ਼ਰਾਮ ਆਉਂਦਾ ਹੈ।
ਇਹ ਸੀਗੀ ਵਾਕ ਦੀ ਡੈਫੀਨੇਸ਼ਨ। ਵਾਕ ਭਾਸ਼ਾ ਦੀ ਵੱਡੀ ਤੋਂ ਵੱਡੀ ਜਾਂ ਸਭ ਤੋਂ ਵੱਡੀ ਵਿਆਕਰਨਿਕ ਇਕਾਈ ਹੈ। ਧੁਨੀਆਂ ਤੋਂ ਸ਼ਬਦ ਬਣਦੇ ਹਨ ਅਤੇ ਸ਼ਬਦਾਂ ਤੋਂ ਵਾਕ। ਵਾਕ ਸ਼ਬਦਾਂ ਦੇ ਉਸ ਸਮੂਹ ਨੂੰ ਆਖਦੇ ਹਨ ਜਿਸ ਤੋਂ ਗੱਲ ਪੂਰੀ ਤਰ੍ਹਾਂ ਸਮਝ ਆ ਜਾਵੇ ਅਤੇ ਉਸ ਦਾ ਕੋਈ ਅਰਥ ਨਿਕਲਦਾ ਹੋਵੇ। ਵਾਕ ਦੇ ਅੰਤ ਤੇ ਪੂਰਨ ਵਿਸ਼ਰਾਮ ਆਉਂਦਾ ਹੈ। ਅੱਗੇ ਹੈ ਪਿਆਰੇ ਬੱਚਿਓ, ਵਾਕ ਦੇ ਹਿੱਸੇ। ਵਾਕ ਨੂੰ ਜਦੋਂ ਪੂਰਾ ਸੈਂਟੈਂਸ ਲਿਖਿਆ ਹੁੰਦਾ ਹੈ, ਉਸ ਨੂੰ ਆਪਾਂ ਦੋ ਹਿੱਸਿਆਂ ਦੇ ਵਿੱਚ ਵੰਡ ਸਕਦੇ ਹੁੰਦੇ ਹਾਂ। ਬਹੁਤ ਇੰਪੋਰਟੈਂਟ ਹੈ ਇਹ ਸਲਾਈਡ, ਠੀਕ ਹੈ। ਵਾਕ ਦੇ ਦੋ ਹਿੱਸੇ ਹੁੰਦੇ ਹਨ, ਉਦੇਸ਼ ਅਤੇ ਵਿਧੇਯ। ਉਦੇਸ਼ ਅਤੇ ਵਿਧੇਯ ਵਾਕ ਦੇ ਦੋ ਹਿੱਸੇ ਹੁੰਦੇ ਹਨ। ਉਦੇਸ਼ ਆਪਾਂ ਭਾਵ ਵਾਕ ਨੂੰ, ਪੂਰੇ ਸੈਂਟੈਂਸ ਨੂੰ ਦੋ ਹਿੱਸਿਆਂ ਦੇ ਵਿੱਚ ਵੰਡ ਸਕਦੇ ਹਾਂ, ਜਿਹੜਾ ਪੂਰਾ ਸੈਂਟੈਂਸ ਲਿਖਿਆ ਹੁੰਦਾ। ਨੀਚੇ ਦੇਖੋ ਤੁਸੀਂ ਐਗਜ਼ਾਮਪਲਸ ਦੇ ਵਿੱਚ ਉਦੇਸ਼ ਅਤੇ ਵਿਧੇਯ, ਊੜਾ ਉਦੇਸ਼ ਤੇ ਆੜਾ ਵਿਧੇਯ ਦੇ ਵਿੱਚ ਰੱਖਿਆ। ਇੱਕ ਪੂਰਾ ਸੈਂਟੈਂਸ ਹੈ ਬੱਚਿਓ, ਬੱਚਾ ਰੋ ਰਿਹਾ ਹੈ, ਲੜਕੇ ਪੜ੍ਹ ਰਹੇ ਹਨ, ਮੀਂਹ ਪੈ ਰਿਹਾ ਹੈ, ਪੰਛੀ ਉੱਡ ਜਾਣਗੇ। ਪਿਆਰੇ ਬੱਚਿਓ, ਇਹ ਚਾਰੋਂ ਪੂਰੇ ਸੈਂਟੈਂਸ ਨੇ, ਪਰ ਵਿਚਾਰ ਵਿਚਕਾਰ ਇਹਨਾਂ ਦੇ ਲਾਈਨ ਲਗਾਈ ਹੋਈ ਹੈ। ਭਾਵ ਜਿਹੜੇ ਲਾਈਨ ਤੋਂ ਇਸ ਪਾਸੇ ਸ਼ਬਦ ਨੇ, ਬੱਚਾ, ਲੜਕੇ, ਮੀਂਹ, ਪੰਛੀ, ਇਹ ਕੀ ਨੇ? ਵਾਕ ਦੇ ਕਰਤਾ ਨੇ। ਕਰਤਾ ਭਾਵ ਜਿਹੜੇ ਕੰਮ ਨੂੰ ਕਰ ਰਹੇ ਨੇ, ਜਾਂ ਇਹਨਾਂ ਨੂੰ ਆਪਾਂ ਨਾਊਨ ਸ਼ਬਦ ਵੀ ਬੋਲ ਸਕਦੇ ਹਾਂ। ਇਹ ਵਾਕ ਦੇ ਕੀ ਨੇ? ਉਦੇਸ਼ ਨੇ। ਇਹ ਕੀ ਨੇ? ਉਦੇਸ਼ ਨੇ। ਤੇ ਦੂਜਾ ਜਿਹੜਾ ਹਿੱਸਾ ਪਿੱਛੇ ਬਚ ਗਿਆ ਜਾਂ ਪਿੱਛੇ ਰਹਿ ਗਿਆ, ਠੀਕ ਹੈ, ਉਸ ਉਸ ਦੇ ਵਿੱਚ ਕਿਰਿਆ ਵੀ ਆ ਸਕਦੀ ਹੈ, ਠੀਕ ਹੈ, ਕਿਰਿਆ ਵਿਸ਼ੇਸ਼ਣ ਸ਼ਬਦ ਵੀ ਆ ਸਕਦੇ ਨੇ, ਠੀਕ ਹੈ। ਬਾਕੀ ਜਿਹੜਾ ਪਿਛਲਾ ਹਿੱਸਾ ਰਹਿ ਗਿਆ, ਉਸ ਨੂੰ ਆਪਾਂ ਵਿਧੇਯ ਬੋਲਦੇ ਹਾਂ। ਬਾਕੀ ਹਿੱਸਾ ਨੀਚੇ ਲਿਖਿਆ ਹੋਇਆ ਹੈ, ਉਪਰੋਕਤ ਵਾਕਾਂ ਵਿੱਚ ਬੱਚਾ, ਲੜਕੇ, ਮੀਂਹ ਅਤੇ ਪੰਛੀ ਵਾਕ ਦੇ ਉਦੇਸ਼ ਹਨ ਅਤੇ ਰੋ ਰਿਹਾ ਹੈ, ਪੜ੍ਹ ਰਹੇ ਹਨ, ਪੈ ਰਿਹਾ ਹੈ, ਉੱਡ ਜਾਣਗੇ ਵਾਕ ਦੇ ਵਿਧੇਯ ਹਨ। ਉਦੇਸ਼ ਭਾਵ ਕਰਤਾ। ਕਰਤਾ ਕੀ ਨੇ ਇੱਥੇ? ਬੱਚਾ, ਲੜਕੇ, ਮੀਂਹ, ਪੰਛੀ, ਇਹ ਕੀ ਨੇ? ਕਰਤਾ ਨੇ ਵਾਕ ਦੇ, ਠੀਕ ਹੈ। ਕਰਤਾ ਅਤੇ ਵਿਧੇਯ ਜਿਹੜਾ ਹੁੰਦਾ ਉਹ ਬਾਕੀ ਹਿੱਸਾ ਨੂੰ ਮਿਲਾ ਕੇ, ਠੀਕ ਹੈ, ਵਿਧੇਯ ਕੀ ਹੁੰਦਾ? ਜਿਹੜਾ ਬਾਕੀ ਹਿੱਸਾ ਹੁੰਦਾ, ਠੀਕ ਹੈ, ਵਾਕ ਦਾ। ਇਹਨਾਂ ਦੋਨਾਂ ਨੂੰ ਮਿਲਾ ਕੇ ਕੀ ਬਣਦਾ ਹੈ? ਪੂਰਨ ਵਾਕ ਬਣਦਾ ਹੈ। ਭਾਵ ਉਦੇਸ਼ ਤੇ ਵਿਧੇਯ ਨੂੰ ਮਿਲਾ ਕੇ ਇੱਕ ਪੂਰਨ ਵਾਕ ਬਣਦਾ ਹੈ ਪਿਆਰੇ ਬੱਚਿਓ। ਇਸ ਤੋਂ ਬਾਅਦ ਅੱਗੇ ਹੈ ਬਣਤਰ ਦੇ ਪੱਖ ਤੋਂ ਵਾਕ ਦੀਆਂ ਕਿਸਮਾਂ। ਬਣਤਰ ਦੇ ਪੱਖ ਤੋਂ ਵਾਕ ਦੀਆਂ ਜਿਹੜੀਆਂ ਕਿਸਮਾਂ ਤਿੰਨ ਨੇ, ਜਾਂ ਤਿੰਨ ਤਰ੍ਹਾਂ ਦਾ ਵਾਕ ਜਿਹੜਾ ਬਣਤਰ ਦੇ ਪੱਖ ਤੋਂ ਹੁੰਦਾ ਹੈ। ਬਣਤਰ ਭਾਵ ਵਾਕ ਬਣਦਾ ਕਿਵੇਂ ਹੈ, ਕਿਹੜੇ-ਕਿਹੜੇ ਤਰੀਕਿਆਂ ਨਾਲ ਵਾਕ ਬਣਦਾ ਹੈ, ਠੀਕ ਹੈ। ਜਿਸ ਦੇ ਵਿੱਚ ਪਹਿਲੀ ਕਿਸਮ ਹੈ ਉਹ ਸਧਾਰਨ ਵਾਕ ਹੈ, ਦੂਜੀ ਸੰਯੁਕਤ ਵਾਕ ਹੈ ਤੇ ਤੀਜੀ ਕੀ ਹੈ? ਮਿਸ਼ਰਤ ਵਾਕ। ਪਹਿਲੀ ਕਿਸਮ ਦੇ ਵਿੱਚ ਸਧਾਰਨ ਵਾਕ, ਸੰਯੁਕਤ ਵਾਕ ਫਿਰ ਦੂਜੀ ਕਿਸਮ ਦੇ ਵਿੱਚ, ਤੇ ਫਿਰ ਮਿਸ਼ਰਤ ਵਾਕ। ਹੁਣ ਪਿਆਰੇ ਬੱਚਿਓ, ਸਧਾਰਨ ਵਾਕ ਕੀ ਹੁੰਦਾ ਹੈ? ਸਧਾਰਨ ਵਾਕ ਦੀ ਆਪਾਂ ਵਨ ਲਾਈਨ ਡੈਫੀਨੇਸ਼ਨ ਕਰਾਂਗੇ ਅੱਗੇ। ਸਧਾਰਨ ਵਾਕ, ਸਧਾਰਨ ਵਾਕ ਭਾਵ ਸਿੰਪਲ ਸੈਂਟੈਂਸ।
ਜਿਸ ਵਾਕ ਵਿੱਚ ਕੇਵਲ ਇੱਕ ਹੀ ਕਿਰਿਆ ਹੋਵੇ ਜਾਂ ਇੱਕ ਹੀ ਕਿਰਿਆ ਸ਼ਬਦ ਹੋਵੇ, ਉਸ ਨੂੰ ਆਪਾਂ ਸਧਾਰਨ ਵਾਕ ਕਹਿੰਦੇ ਹਾਂ ਜਾਂ ਸਧਾਰਨ ਵਾਕ ਕਿਹਾ ਜਾਂਦਾ ਹੈ। ਜਿਸ ਵਾਕ ਵਿੱਚ ਕੇਵਲ ਇੱਕ ਹੀ ਕਿਰਿਆ ਹੋਵੇ, ਉਸ ਨੂੰ ਸਧਾਰਨ ਵਾਕ ਕਿਹਾ ਜਾਂਦਾ ਹੈ, ਠੀਕ ਹੈ। ਜਿਵੇਂ ਬੱਚਾ ਰੋ ਰਿਹਾ ਹੈ, ਮੁੰਡਾ ਖੇਡਦਾ ਹੈ। ਪਿਆਰੇ ਬੱਚਿਓ, ਇਹਨਾਂ ਦੋ ਸੈਂਟੈਂਸਾਂ ਦੇ ਵਿੱਚ ਕੀ ਹੈ? ਉਪਰੋਕਤ ਦੋਨੋਂ ਵਾਕਾਂ ਦੇ ਵਿੱਚ ਕਰਤਾ ਸ਼ਬਦ ਨੇ ਜਿਹੜੇ ਉਹ ਮੁੰਡਾ ਤੇ ਬੱਚਾ ਨੇ, ਠੀਕ ਹੈ, ਬੱਚਾ ਜਾਂ ਮੁੰਡਾ ਨੇ, ਠੀਕ ਹੈ, ਜਿਹੜੇ ਸਟਾਰਟਿੰਗ ਦੇ ਵਿੱਚ ਲੱਗੇ ਹੋਏ ਨੇ, ਠੀਕ ਹੈ, ਕਰਤਾ। ਅਤੇ ਇੱਕ ਹੀ ਕਿਰਿਆ ਕਿਹੜੀ ਕਿਹੜੀ ਹੈ? ਰੋ ਰਿਹਾ ਹੈ, ਖੇਡਦਾ ਹੈ, ਠੀਕ ਹੈ, ਇਹ ਇੱਕ ਹੀ ਕਿਰਿਆ ਹੈ, ਜ਼ਿਆਦਾ ਕਿਰਿਆਵਾਂ ਨਹੀਂ ਹੈਗੀਆਂ ਇਹਨਾਂ ਵਾਕਾਂ ਦੇ ਵਿੱਚ, ਠੀਕ ਹੈ। ਜਦੋਂ ਆਪਾਂ ਸੰਯੁਕਤ ਵਾਕ ਤੇ ਮਿਸ਼ਰਤ ਵਾਕ ਕਰਾਂਗੇ, ਉਹਨਾਂ ਦੇ ਵਿੱਚ ਦੇਖਾਂਗੇ ਇੱਕ ਤੋਂ ਜ਼ਿਆਦਾ ਕਿਰਿਆਵਾਂ ਕਿਵੇਂ ਹੁੰਦੀਆਂ ਨੇ ਸੈਂਟੈਂਸ ਦੇ ਵਿੱਚ, ਠੀਕ ਹੈ। ਰੋ ਰਿਹਾ ਹੈ ਤੇ ਖੇਡਦਾ ਹੈ ਇੱਕ ਹੀ ਕਿਰਿਆ ਹੈ, ਇਸ ਕਰਕੇ ਇਹ ਦੋਵੇਂ ਕੀ ਨੇ? ਸਧਾਰਨ ਵਾਕ ਨੇ, ਭਾਵ ਸਿੰਪਲ ਸੈਂਟੈਂਸ ਨੇ ਪਿਆਰੇ ਬੱਚੇ। ਇਸ ਤੋਂ ਬਾਅਦ ਅੱਗੇ ਹੈ ਸੰਯੁਕਤ ਵਾਕ। ਸੰਯੁਕਤ ਵਾਕ ਕੀ ਹੁੰਦਾ ਹੈ ਪਿਆਰੇ ਬੱਚਿਓ? ਡੈਫੀਨੇਸ਼ਨ ਕਰਾਂਗੇ। ਜਦੋਂ ਦੋ ਸਧਾਰਨ ਜਾਂ ਸਮਾਨ ਵਾਕਾਂ ਨੂੰ ਯੋਜਕਾਂ ਨਾਲ ਜੋੜ ਕੇ ਇੱਕ ਬਣਾਇਆ ਜਾਵੇ ਅਤੇ ਉਸ ਵਿੱਚ ਇੱਕ ਤੋਂ ਵੱਧ ਕਿਰਿਆ ਸ਼ਬਦ ਹੋਣ, ਉਸ ਨੂੰ ਸੰਯੁਕਤ ਵਾਕ ਕਿਹਾ ਜਾਂਦਾ ਹੈ ਪਿਆਰੇ ਬੱਚਿਓ, ਠੀਕ ਹੈ। ਜਦੋਂ ਦੋ ਸਧਾਰਨ ਜਾਂ ਸਮਾਨ ਵਾਕਾਂ ਨੂੰ, ਸਧਾਰਨ ਵਾਕ ਕਿਹੜੇ ਸੀਗੇ? ਜਿਹੜੇ ਆਪਾਂ ਪਿੱਛੇ ਪੜ੍ਹ ਕੇ ਆਏ ਹਾਂ, ਠੀਕ ਹੈ। ਸਧਾਰਨ ਵਾਕ ਦੇ ਵਿੱਚ ਜਿਵੇਂ ਬੱਚਾ ਰੋ ਰਿਹਾ ਹੈ, ਠੀਕ ਹੈ, ਇਹ ਸਧਾਰਨ ਵਾਕ ਸੀ, ਠੀਕ ਹੈ। ਸਧਾਰਨ ਵਾਕ ਜਾਂ ਸਧਾਰ ਸਮਾਨ ਵਾਕਾਂ ਨੂੰ ਯੋਜਕਾਂ ਨਾਲ ਜੋੜ ਕੇ ਇੱਕ ਵਾਕ ਬਣਾਇਆ ਜਾਵੇ ਅਤੇ ਉਸ ਵਿੱਚ ਇੱਕ ਤੋਂ ਵੱਧ ਕਿਰਿਆਵਾਂ ਸ਼ਬਦ ਹੋਣ ਜਾਂ ਕਿਰਿਆਵਾਂ ਹੋਣ, ਠੀਕ ਹੈ, ਉਸ ਨੂੰ ਸੰਯੁਕਤ ਵਾਕ ਕਿਹਾ ਜਾਂਦਾ ਹੈ। ਜਿਵੇਂ ਐਗਜ਼ਾਮਪਲਸ ਤੁਸੀਂ ਦੇਖੋ ਸੰਯੁਕਤ ਵਾਕਾਂ ਦੀਆਂ ਉਦਾਹਰਨਾਂ: ਮਾਂ ਰੋਟੀ ਪਕਾ ਰਹੀ ਹੈ ਪਰ ਬੱਚੇ ਖੇਡ ਰਹੇ ਹਨ। ਇਸੇ ਤਰ੍ਹਾਂ ਰਾਜੂ ਨੇ ਗੀਤ ਗਾਇਆ ਅਤੇ ਰਾਹੁਲ ਨੇ ਕਵਿਤਾ ਪੜ੍ਹੀ। ਕਿਰਨ ਖੇਡ ਰਹੀ ਹੈ ਖੇਡ ਰਹੀ ਸੀ ਤੇ ਖੁਸ਼ੀ ਪੜ੍ਹ ਰਹੀ ਹੈ ਪੜ੍ਹ ਰਹੀ ਸੀ। ਪਿਆਰੇ ਬੱਚਿਓ, ਇਹਨਾਂ ਤਿੰਨੋਂ ਐਗਜ਼ਾਮਪਲਸ ਦੇ ਵਿੱਚ ਜਾਂ ਤਿੰਨੋਂ ਉਦਾਹਰਨਾਂ ਦੇ ਵਿੱਚ ਕੀ ਤੁਸੀਂ ਦੇਖਦੇ ਹੋ ਕਿ ਰੋਟੀ ਪਕਾ ਰਹੀ ਹੈ ਅਤੇ ਬੱਚੇ ਖੇਡ ਰਹੇ ਹਨ, ਦੋ ਦੋ ਕਿਰਿਆ ਸ਼ਬਦ ਆ ਗਏ। ਖੇਡ ਰਹੇ ਹਨ ਤੇ ਪਕਾ ਰਹੀ ਹੈ, ਠੀਕ ਹੈ, ਦੋ ਦੋ ਕਿਰਿਆ ਸ਼ਬਦ ਆ ਗਏ। ਇਸ ਤਰ੍ਹਾਂ ਗੀਤ ਗਾਇਆ ਗਾਇਆ ਤੇ ਕਵਿਤਾ ਪੜ੍ਹੀ, ਗਾਉਣਾ ਤੇ ਪੜ੍ਹਨਾ ਦੋ ਕਿਰਿਆ ਸ਼ਬਦ ਆ ਗਏ। ਇਹਦੇ ਵਿੱਚ ਵੀ ਖੇਡ ਰਹੀ ਸੀ ਤੇ ਖੇਡ ਰਹੀ ਸੀ, ਦੋ ਵਾਰ ਕਿਰਿਆ ਜਿਹੜੀ ਉਹ ਜਾਂ ਪੜ੍ਹ ਰਹੀ ਸੀ, ਠੀਕ ਹੈ, ਦੋ ਕਿਰਿਆ ਸ਼ਬਦ ਆ ਗਏ। ਇਸੇ ਤਰ੍ਹਾਂ ਇਹਨਾਂ ਨੂੰ ਕੀ ਆ, ਯੋਜਕਾਂ ਦੀ ਮਦਦ ਦੇ ਨਾਲ ਜੋੜਿਆ ਗਿਆ। ਦੇਖੋ, ਮਾਂ ਰੋਟੀ ਪਕਾ ਰਹੀ ਹੈ, ਇਹ ਇੱਕ ਸਧਾਰਨ ਵਾਕ ਹੈ, ਪਰ ਪਰ ਕੀ ਹੈ? ਯੋਜਕ ਹੈ। ਬੱਚੇ ਖੇਡ ਰਹੇ ਹਨ, ਇਹ ਵੀ ਇੱਕ ਸਧਾਰਨ ਵਾਕ ਹੈ। ਦੋ ਸਧਾਰਨ ਵਾਕਾਂ ਨੂੰ ਪਰ ਦੀ ਸਹਾਇਤਾ ਨਾਲ ਜੋੜਿਆ ਗਿਆ ਹੈ ਜਾਂ ਪਰ ਵਿੱਚ ਲਗਾ ਕੇ ਜੋੜਿਆ ਗਿਆ ਹੈ। ਇਸੇ ਤਰ੍ਹਾਂ ਪਰ ਤੋਂ ਬਾਅਦ ਅਤੇ ਹੋ ਗਿਆ, ਫਿਰ ਤੇ ਹੋ ਗਿਆ। ਇਹ ਕੀ ਨੇ? ਯੋਜਕ ਸ਼ਬਦ ਨੇ, ਜਿਨ੍ਹਾਂ ਰਾਹੀਂ ਦੋ ਦੋ ਸਧਾਰਨ ਵਾਕਾਂ ਨੂੰ ਜੋੜ ਕੇ ਸੰਯੁਕਤ ਵਾਕ ਬਣਾਏ ਗਏ ਨੇ ਪਿਆਰੇ ਬੱਚਿਓ। ਤੀਜੇ ਨੰਬਰ ਤੇ ਆ ਜਾਂਦਾ ਮਿਸ਼ਰਤ ਵਾਕ।
ਮਿਸ਼ਰਤ ਵਾਕ ਕੀ ਹੁੰਦਾ ਹੈ ਪਿਆਰੇ ਬੱਚਿਓ? ਜਿਸ ਵਾਕ ਵਿੱਚ ਇੱਕ ਪ੍ਰਧਾਨ ਜਾਂ ਸਵੈਧੀਨ, ਸਵੈਧੀਨ ਉਪਵਾਕ ਕੀ ਹੁੰਦਾ ਹੈ, ਜਦੋਂ ਆਪਾਂ ਉਪਵਾਕ ਵਾਲੀ ਵੀਡੀਓ ਕਰਾਂਗੇ ਉਸ ਦੇ ਵਿੱਚ ਦੇਖ ਲਵਾਂਗੇ, ਠੀਕ ਹੈ। ਇਸ ਤੋਂ ਬਾਅਦ ਉਪਵਾਕ ਤੇ ਵੀਡੀਓ ਬਣਾਵਾਂਗੇ। ਸਵੈਧੀਨ ਉਪਵਾਕ ਅਤੇ ਇੱਕ ਜਾਂ ਇੱਕ ਤੋਂ ਵੱਧ ਅਧੀਨ ਜਾਂ ਫਿਰ ਪਰਾਧੀਨ ਉਪਵਾਕ ਹੁੰਦੇ ਹਨ, ਉਸ ਨੂੰ ਮਿਸ਼ਰਤ ਵਾਕ ਕਿਹਾ ਜਾਂਦਾ ਹੈ, ਠੀਕ ਹੈ। ਜਿਸ ਵਾਕ ਵਿੱਚ ਇੱਕ ਇੱਕ ਸਿਰਫ ਇੱਕ ਕੀ ਹੈ, ਪ੍ਰਧਾਨ ਜਾਂ ਸਵੈਧੀਨ ਉਪਵਾਕ ਅਤੇ ਇੱਕ ਜਾਂ ਇੱਕ ਤੋਂ ਵੱਧ ਅਧੀਨ ਉਪਵਾਕ ਹੁੰਦੇ ਹਨ, ਉਸ ਨੂੰ ਮਿਸ਼ਰਤ ਵਾਕ ਕਿਹਾ ਜਾਂਦਾ ਹੈ। ਜਿਵੇਂ ਉਸਨੇ ਘਰ ਜਾ ਕੇ ਆਪਣੇ ਸਕੂਲ ਦਾ ਕੰਮ ਕੀਤਾ। ਦੂਜੀ ਉਦਾਹਰਨ ਹੈ, ਸ਼ਾਮ ਪਿੰਡ ਪਹੁੰਚਦਿਆਂ ਹੀ ਬਿਮਾਰ ਪੈ ਗਿਆ। ਪਿਆਰੇ ਬੱਚਿਓ, ਇਹਨਾਂ ਦੋਨੋਂ ਸੈਂਟੈਂਸਾਂ ਦੇ ਵਿੱਚ ਇੱਕ ਸਵੈਧੀਨ ਉਪਵਾਕ ਹੈ ਤੇ ਦੂਜਾ ਪਰਾਧੀਨ ਉਪਵਾਕ ਹੈ। ਦੇਖਦੇ ਹਾਂ ਉਪਰੋਕਤ ਵਾਕਾਂ ਵਿੱਚ ਉਸਨੇ ਘਰ ਜਾ ਅਤੇ ਸ਼ਾਮ ਪਿੰਡ ਪਹੁੰਚਦਿਆਂ ਹੀ, ਦੇਖੋ ਤੁਸੀਂ ਉਸਨੇ ਘਰ ਜਾ ਕੇ, ਠੀਕ ਹੈ, ਜਾ ਕੇ ਇੱਥੇ ਤੱਕ ਕੇ ਤੱਕ ਆਉਣਾ ਸੀਗਾ ਇਹ, ਠੀਕ ਹੈ, ਘਰ ਜਾ ਕੇ ਤੇ ਸ਼ਾਮ ਪਿੰਡ ਪਹੁੰਚਦਿਆਂ ਹੀ, ਇੱਥੇ ਤੱਕ ਜਿਹੜੇ ਹੈਗੇ ਨੇ ਦੋਨੋਂ ਕੀ ਨੇ, ਪਰਾਧੀਨ ਉਪਵਾਕ ਨੇ। ਪਰਾਧੀਨ ਉਪਵਾਕ ਭਾਵ ਜਿਹੜੇ ਇਕੱਲੇ ਨਹੀਂ ਵਿਚਰ ਸਕਦੇ, ਇਹ ਸਵੈਧੀਨ ਉਪਵਾਕ ਦੇ ਨਾਲ ਮਿਲ ਕੇ ਹੀ ਵਿਚਰਦੇ ਨੇ, ਅਧੀਨ ਹੋ ਕੇ ਹੀ ਵਿਚਰਦੇ ਨੇ, ਤਾਂ ਹੀ ਇਹਨਾਂ ਨੂੰ ਅਧੀਨ ਜਾਂ ਪਰਾਧੀਨ ਕਿਹਾ ਜਾਂਦਾ ਹੈ, ਠੀਕ ਹੈ। ਅਤੇ ਸ਼ਾਮ ਬਿਮਾਰ ਪੈ ਗਿਆ ਹੈ, ਆਪਾਂ ਨੇ ਸ਼ਾਮ ਕੀ ਲੈ ਲਿਆ, ਨਾਮ ਲੈ ਲਿਆ, ਠੀਕ ਹੈ, ਸ਼ਾਮ ਬਿਮਾਰ ਪੈ ਗਿਆ ਹੈ, ਠੀਕ ਹੈ। ਇਸੇ ਤਰ੍ਹਾਂ ਉਸਨੇ ਆਪਣੇ ਸਕੂਲ ਦਾ ਕੰਮ ਕੀਤਾ, ਇਹ ਹੋ ਗਈ ਜਿਹੜੀ, ਠੀਕ ਹੈ, ਦੋਨੋਂ ਕੀ ਨੇ, ਪਰਾਧੀਨ ਉਪਵਾਕ ਨੇ, ਸੌਰੀ ਸਵੈਧੀਨ ਉਪਵਾਕ ਨੇ। ਦੋ ਕੀ ਨੇ, ਉਸਨੇ ਘਰ ਜਾ ਕੇ ਅਤੇ ਸ਼ਾਮ ਪਿੰਡ ਪਹੁੰਚਦਿਆਂ ਨਹੀਂ ਪਹੁੰਚਦਿਆਂ ਹੀ, ਇਹ ਨੇ ਅਧੀਨ ਉਪਵਾਕ, ਅਤੇ ਉਸਨੇ ਆਪਣੇ ਸਕੂਲ ਦਾ ਕੰਮ ਕੀਤਾ ਅਤੇ ਸ਼ਾਮ ਬਿਮਾਰ ਪੈ ਗਿਆ ਹੈ, ਇਹ ਕੀ ਨੇ, ਪ੍ਰਧਾਨ ਉਪਵਾਕ ਨੇ। ਇੱਕ ਇੱਕ ਪ੍ਰਧਾਨ ਉਪਵਾਕ ਹੁੰਦਾ ਪਿਆਰੇ ਬੱਚਿਓ ਤੇ ਇੱਕ ਤੋਂ ਵੱਧ ਅਧੀਨ ਜਾਂ ਪਰਾਧੀਨ ਉਪਵਾਕ ਹੁੰਦੇ ਨੇ ਮਿਸ਼ਰਤ ਵਾਕ ਦੇ ਵਿੱਚ। ਇਹ ਸੀਗੀਆਂ ਵਾਕ ਦੀਆਂ ਤਿੰਨ ਕਿਸਮਾਂ ਬਣਤਰ ਦੇ ਆਧਾਰ ਤੇ। ਵਾਕ ਤਿੰਨ ਤਰੀਕੇ ਨਾਲ ਬਣਦੇ ਹਨ: ਸੰਯੁਕਤ ਸਧਾਰਨ ਵਾਕ, ਸੰਯੁਕਤ ਵਾਕ ਤੇ ਮਿਸ਼ਰਤ ਵਾਕ। ਇਸ ਤੋਂ ਬਾਅਦ ਪਿਆਰੇ ਬੱਚਿਓ, ਕਾਰਜ ਦੇ ਆਧਾਰ ਤੇ ਜਿਹੜੀ ਵਾਕ ਵੰਡ ਆ ਉਹ ਚਾਰ ਤਰ੍ਹਾਂ ਦੀ ਹੈ, ਜਾਂ ਚਾਰ ਤਰੀਕੇ ਨਾਲ ਆਪਾਂ ਕਾਰਜ ਦੇ ਆਧਾਰ ਤੇ ਵਾਕ ਨੂੰ ਜਿਹੜਾ ਉਹ ਵੰਡ ਸਕਦੇ ਹਾਂ। ਕਾਰਜ ਦੇ ਆਧਾਰ ਤੇ, ਕਾਰਜ ਭਾਵ ਕੰਮ ਦੇ ਆਧਾਰ ਤੇ। ਸਭ ਤੋਂ ਪਹਿਲੀ ਜਿਹੜੀ ਕਿਸਮ ਹੈ ਉਹ ਹੈ ਹਾਂ ਵਾਚਕ ਵਾਕ। ਹਾਂ ਵਾਚਕ ਹਾਂ ਵਾਚਕ ਵਾਕ ਕਿਸ ਨੂੰ ਬੋਲਦੇ ਆ?
ਆਪਾਂ ਡੈਫੀਨੇਸ਼ਨ ਕਰਾਂਗੇ। ਜਿਸ ਵਾਕ ਵਿੱਚ ਕਿਰਿਆ ਹਾਂ ਵਾਚਕ ਹੋਵੇ, ਉਸ ਨੂੰ ਹਾਂ ਵਾਚਕ ਵਾਕ ਕਿਹਾ ਜਾਂਦਾ ਹੈ। ਹਾਂ ਹਾਂ ਵਾਚਕ ਹੋ ਗਿਆ ਪੋਜ਼ੀਟਿਵ ਸੈਂਟੈਂਸ। ਜਿਸ ਵਾਕ ਵਿੱਚ ਕਿਰਿਆ ਪੋਜ਼ੀਟਿਵ ਹੁੰਦੀ ਹੈ, ਠੀਕ ਹੈ, ਜਾਂ ਹਾਂ ਵਾਚਕ ਹੁੰਦੀ ਹੈ, ਉਸ ਨੂੰ ਹਾਂ ਵਾਚਕ ਵਾਕ ਕਿਹਾ ਜਾਂਦਾ ਹੈ। ਜਿਵੇਂ ਮੈਂ ਸਕੂਲ ਜਾ ਰਿਹਾ ਹਾਂ, ਅਸੀਂ ਆਪਣੇ ਦੇਸ਼ ਨੂੰ ਪਿਆਰ ਕਰਦੇ ਹਾਂ। ਦੋਨੋਂ ਸੈਂਟੈਂਸ ਕੀ ਨੇ? ਪੋਜ਼ੀਟਿਵ ਨੇ, ਕੋਈ ਨੈਗੇਟਿਵ ਵਰਡ ਇਸ ਦੇ ਵਿੱਚ ਨਹੀਂ ਆਇਆ, ਇਸ ਕਰਕੇ ਕਿਰਿਆ ਪੋਜ਼ੀਟਿਵ ਹੈ, ਇਸ ਕਰਕੇ ਇਹ ਹਾਂ ਵਾਚਕ ਵਾਕ ਨੇ। ਦੂਜੇ ਪਾਸੇ ਦੂਜੇ ਨੰਬਰ ਤੇ ਹੈ ਨਾ ਵਾਚਕ ਵਾਕ। ਜਿਸ ਵਾਕ ਵਿੱਚ ਕਿਰਿਆ ਨਾ ਵਾਚਕ ਹੋਵੇ ਜਾਂ ਨੈਗੇਟਿਵ ਹੋਵੇ, ਠੀਕ ਹੈ, ਉਸ ਨੂੰ ਨਾ ਵਾਚਕ ਵਾਕ ਕਿਹਾ ਜਾਂਦਾ ਹੈ। ਜਿਵੇਂ ਮੈਂ ਸਕੂਲ ਨਹੀਂ ਜਾਵਾਂਗਾ। ਨਹੀਂ, ਨਹੀਂ ਕੀ ਹੈ? ਨੈਗੇਟਿਵ ਵਰਡ ਹੈ, ਠੀਕ ਹੈ। ਮੈਂ ਸਕੂਲ ਨਹੀਂ ਜਾਵਾਂਗਾ, ਇਹ ਹੋ ਗਿਆ ਨਾ ਵਾਚਕ। ਜੇ ਮਿਹਨਤ ਨਹੀਂ ਕਰੋਗੇ ਤਾਂ ਪਾਸ ਨਹੀਂ ਹੋਵੋਗੇ। ਪਿਆਰੇ ਬੱਚਿਓ, ਦੋਨੋਂ ਸੈਂਟੈਂਸਾਂ ਦੇ ਵਿੱਚ ਨਾ ਵਾਚਕ ਸ਼ਬਦ ਨਹੀਂ ਦੇ ਰੂਪ ਦੇ ਵਿੱਚ ਜਿਹੜਾ ਇੱਥੇ ਆ ਗਿਆ ਹੈ। ਇਸ ਤੋਂ ਬਾਅਦ ਅੱਗੇ ਹੈ ਪ੍ਰਸ਼ਨਵਾਚਕ ਵਾਕ। ਤੀਜੀ ਤਰ੍ਹਾਂ ਦਾ ਜਿਹੜਾ ਕਾਰਜ ਦੇ ਆਧਾਰ ਤੇ ਵੰਡ ਹੈ, ਉਹ ਪ੍ਰਸ਼ਨਵਾਚਕ ਵਾਕ ਦੇ ਰੂਪ ਦੇ ਵਿੱਚ ਹੈ। ਜਿਸ ਵਾਕ ਵਿੱਚ ਕੋਈ ਪ੍ਰਸ਼ਨ ਪੁੱਛਿਆ ਗਿਆ ਹੋਵੇ, ਉਸ ਨੂੰ ਪ੍ਰਸ਼ਨਵਾਚਕ ਵਾਕ ਕਿਹਾ ਜਾਂਦਾ ਹੈ। ਜਿਸ ਵਾਕ ਵਿੱਚ ਕੋਈ ਪ੍ਰਸ਼ਨ ਪੁੱਛਿਆ ਗਿਆ ਹੋਵੇ, ਭਾਵ ਕੁਐਸਚਨ ਕੀਤਾ ਗਿਆ ਹੋਵੇ, ਉਸ ਨੂੰ ਪ੍ਰਸ਼ਨਵਾਚਕ ਵਾਕ ਕਿਹਾ ਜਾਂਦਾ ਹੈ। ਅਜਿਹੇ ਵਾਕਾਂ ਵਿੱਚ ਕੀ, ਕਿਉਂ, ਕਿਵੇਂ, ਕਿਹੜਾ, ਕਿੱਥੇ, ਕਿੰਨੇ ਆਦਿ ਸ਼ਬਦਾਂ ਦੀ ਵਰਤੋਂ ਕੀਤੀ ਜਾਂਦੀ ਹੈ। ਭਾਵ ਪ੍ਰਸ਼ਨਵਾਚਕ ਵਾਕਾਂ ਦੇ ਵਿੱਚ ਪਿਆਰੇ ਬੱਚਿਓ ਕੀ, ਕਿਉਂ, ਕਿਵੇਂ, ਕਿਹੜਾ, ਕਿੱਥੇ, ਕਿੰਨੇ ਸ਼ਬਦ ਲਗਾ ਕੇ ਜਿਹੜੇ ਉਹ ਕੁਐਸਚਨ ਪੁੱਟ ਕੀਤੇ ਜਾ ਸਕਦੇ ਨੇ ਜਾਂ ਕੁਐਸਚਨ ਪੁੱਛੇ ਜਾ ਸਕਦੇ ਨੇ। ਇਹ ਸ਼ਬਦ ਨੇ ਜਿਹੜੇ ਉਹ ਪ੍ਰਸ਼ਨਵਾਚਕ ਵਾਕਾਂ ਦੇ ਵਿੱਚ ਵਰਤੇ ਜਾਂਦੇ ਨੇ ਤੇ ਵਾਕ ਦੇ ਅੰਤ ਤੇ ਅਖੀਰ ਤੇ ਜਿਹੜਾ ਕੀ ਹੈ ਪ੍ਰਸ਼ਨ ਚਿੰਨ੍ਹ ਲੱਗਦਾ ਹੈ। ਪ੍ਰਸ਼ਨ ਚਿੰਨ੍ਹ ਤੁਹਾਨੂੰ ਦੱਸਿਆ ਹੋਇਆ, ਠੀਕ ਹੈ ਪਿਆਰੇ ਬੱਚਿਓ, ਜਿਸ ਨੂੰ ਆਪਾਂ ਕੜਛੀ ਦੇ ਰੂਪ ਦੇ ਵਿੱਚ ਬੋਲ ਦਿੰਦੇ ਹਾਂ, ਠੀਕ ਹੈ। ਐਗਜ਼ਾਮਪਲਸ ਦੇਖੋ ਤੁਸੀਂ। ਕਲਾਸ ਵਿੱਚ ਕਿੰਨੇ ਵਿਦਿਆਰਥੀ ਹਨ? ਇੱਕ ਕੁਐਸਚਨ ਕੀਤਾ ਗਿਆ ਹੈ ਕਿੰਨੇ ਸ਼ਬਦ ਲਗਾ ਕੇ, ਕਲਾਸ ਵਿੱਚ ਕਿੰਨੇ ਵਿਦਿਆਰਥੀ ਹਨ। ਉਸ ਤੋਂ ਬਾਅਦ ਕੀ ਉਹ ਪੜ੍ਹ ਰਿਹਾ ਹੈ? ਕੀ, ਕੀ ਲਗਾ ਕੇ ਕੀ ਹੈ ਪ੍ਰਸ਼ਨ ਪੁੱਛਿਆ ਗਿਆ ਹੈ, ਪਿੱਛੇ ਕੁਐਸਚਨ ਮਾਰਕ ਹੈ ਜਾਂ ਪ੍ਰਸ਼ਨ ਚਿੰਨ੍ਹ ਲਗਾਇਆ ਹੋਇਆ। ਕਿਤਾਬਾਂ ਕਿੱਥੋਂ ਮਿਲਦੀਆਂ ਹਨ? ਇਹ ਵੀ ਇੱਕ ਪ੍ਰਸ਼ਨਵਾਚਕ ਵਾਕ ਹੈ, ਪਿੱਛੇ ਪ੍ਰਸ਼ਨ ਚਿੰਨ੍ਹ ਲੱਗਿਆ ਹੋਇਆ ਹੈ, ਠੀਕ ਹੈ ਪਿਆਰੇ ਬੱਚਿਓ। ਇਹ ਸੀ ਪ੍ਰਸ਼ਨਵਾਚਕ ਵਾਕ। ਤੇ ਅਖੀਰਲੀ ਜਿਹੜੀ ਟਾਈਪ ਹੈ ਵਾਕ ਦੀ, ਉਹ ਹੈ ਕਾਰਜ ਦੇ ਆਧਾਰ ਤੇ ਵਿਸਮਕਵਾਚਕ ਵਾਕ। ਵਿਸਮਕ, ਜਿਸ ਵਾਕ ਵਿੱਚ ਖੁਸ਼ੀ, ਗਮੀ, ਡਰ, ਪ੍ਰਸ਼ੰਸਾ ਆਦਿ ਭਾਵ ਪ੍ਰਗਟ ਹੋਣ, ਉਸ ਨੂੰ ਵਿਸਮਕ ਵਾਕ ਵਾਚਕ ਵਾਕ ਕਿਹਾ ਆਖਦੇ ਹਨ। ਜਿਵੇਂ ਵਾਹ ਕਿੰਨਾ ਸੋਹਣਾ ਫੁੱਲ ਹੈ, ਵਾਹ ਕਿੰਨਾ ਸੋਹਣਾ ਫੁੱਲ ਹੈ।
ਉਸ ਤੋਂ ਬਾਅਦ, ਹਾਏ ਤੂੰ ਕਿੰਨੀ ਦੇਰ ਬਾਅਦ ਮਿਲੀ ਹੈ ਜਾਂ ਤੂੰ ਕਿੰਨੀ ਦੇਰ ਬਾਅਦ ਮਿਲਿਆ ਹੈ। ਪਿਆਰੇ ਬੱਚਿਓ, ਇਹਨਾਂ ਵਾਕਾਂ ਦੇ ਵਿੱਚ ਕੀ ਹੈ? ਪ੍ਰਸ਼ੰਸਾ ਦੇ ਤੇ ਹੈਰਾਨੀ ਵਾਲੇ ਭਾਵ ਜਿਹੜੇ ਉਹ ਪ੍ਰਗਟ ਕੀਤੇ ਗਏ ਨੇ ਤੇ ਅਖੀਰ ਤੇ ਜਿਹੜਾ ਕੀ ਹੈ, ਵਿਸਮਿਕ ਵਾਚਕ ਚਿੰਨ੍ਹ ਲਗਾਇਆ ਗਿਆ ਹੈ। ਠੀਕ ਹੈ, ਇਹ ਸੀ ਵਾਕ ਦੀਆਂ ਕਾਰਜ ਦੇ ਆਧਾਰ ਤੇ ਚਾਰ ਟਾਈਪਸ। ਠੀਕ ਹੈ, ਹਾਂ ਵਾਚਕ ਵਾਕ, ਨਾ ਵਾਚਕ ਵਾਕ, ਪ੍ਰਸ਼ਨਵਾਚਕ ਤੇ ਵਿਸਮਿਕ ਵਾਚਕ। ਪਿਆਰੇ ਬੱਚਿਓ, ਇਹ ਸੀ ਵੀਡੀਓ ਪੰਜਾਬੀ ਦੀ ਸਭ ਤੋਂ ਵੱਡੀ ਵਿਆਕਰਨਿਕ ਸ਼੍ਰੇਣੀ ਵਾਕ ਨਾਲ ਸੰਬੰਧਿਤ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੈ ਤਾਂ ਕਿਰਪਾ ਕਰਕੇ ਇਸ ਨੂੰ ਲਾਈਕ, ਸ਼ੇਅਰ ਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਨਾਲ ਹੀ ਘੰਟੀ ਦਾ ਬਟਨ ਵੀ ਦਬਾ ਲਿਓ ਤਾਂ ਕਿ ਆਉਣ ਵਾਲੀਆਂ ਹੋਰ ਮਹੱਤਵਪੂਰਨ ਵੀਡੀਓਜ਼ ਦੇ ਨਾਲ ਤੁਸੀਂ ਜੁੜ ਸਕੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।